ਦਰਸ਼ਨ ਕਰੋ ਸ਼ਹੀਦੀ ਨਗਰ ਕੀਰਤਨ ਆਲਮਗੀਰ ਸਾਹਿਬ ਲੁਧਿਆਣਾ। ਵੀਡੀਓ ਐਂਡ ਤੱਕ ਜ਼ਰੂਰ ਦੇਖੋ ਜੀ।
ਜਮਾਂ ਦੇ ਵਸ ਵਿੱਚ ਜਾ ਕਰਕੇ ਪੜੀਆ ਪੈ ਜਾਂਦਾ ਹੈ। ਜਿਨੀ ਰਾਵਿਆ ਪ੍ਰਭ ਆਪਣ, ਸੇ ਦਿਸਨ ਨਿਤ ਖੜੀਆ। ਜਿਨ੍ਹਾਂ ਨੇ ਆਪਣਾ ਪ੍ਰਭੂ ਪਰਮਾਤਮਾ ਵਾਹਿਗੁਰੂ ਜਾਣ ਕਰਕੇ ਪਰਮੇਸ਼ਰ ਵਾਹਿਗੁਰੂ ਦਾ ਰਾਵਿਆ ਉਚਾਰਨ ਕੀਤਾ ਹੈ। ਆਪਣਾ ਕਿਉਂ ਕਿਹਾ ਜਾਂਦਾ ਪਰਮਾਤਮਾ ਨੂੰ? ਆਪਣੀ ਉਹ ਚੀਜ਼ ਹੁੰਦੀ ਜਿਹੜੀ ਚੀਜ਼ ਬੰਦਾ ਲੈ ਕੇ ਆਇਆ ਹੋਵੇ, ਮਾਤ ਲੋਕ ਦੇ ਵਿੱਚ ਬੰਦੇ ਦੇ ਨਾਲ ਹੋਵੇ ਤੇ ਜਾਂਦਿਆਂ ਸਮੇਂ ਵੀ ਸਾਥੀ ਬਣ ਕੇ ਨਾਲ ਉਤਰੇ, ਉਹ ਆਪਣੀ ਹੁੰਦੀ ਹੈ। ਹੁਣ ਕਿਹੜੀ ਵਸਤੂ ਆਪਣੀ ਹੈ? ਆਤਮਾ ਜਿਹੜੀ ਵਸਤੂ ਹੀ ਆਪਣੀ ਹੈ। ਜਦੋਂ ਜਨਮ ਲੈ ਕੇ ਆਇਆ ਸੀ ਤੇ ਉਸ ਵੇਲੇ ਵਾਹਿਗੁਰੂ ਦੀ ਜੋਤ ਸਰੀਰ ਵਿੱਚ ਸੀ। ਜਦੋਂ ਸੰਸਾਰ ਦੇ ਅੰਦਰ ਇਹ ਜੀਵ ਵਿਚਰਦਾ ਸੀ ਤਾਂ ਉਸ ਵੇਲੇ ਪਰਮਾਤਮਾ ਵਾਹਿਗੁਰੂ ਦੀ ਜਿਹੜੀ ਜੋਤ ਇਹ ਸਰੀਰ ਨੂੰ ਲੈ ਕਰਕੇ ਤੁਰਦੀ।
ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਲਾਈਕ ਕਰੋ ਵੀਡੀਓ ਨੂੰ।
ਇਹ ਤਿੰਨ ਚੀਜ਼ਾਂ ਸਾਹਮਣੀਆਂ ਗੁਰੂ ਦੇ ਸਿੱਖ ਨੇ, ਤਿੰਨ ਚੀਜ਼ਾਂ ਦੇ ਨਾਲ ਹਾਰ ਬਣ ਜਾਂਦਾ। ਜਿਹੜਾ ਰਤਨ ਹੈ, ਵੈਰਾਗ ਦਾ ਹੋਵੇ, ਗਿਆਨ ਹੈ, ਨਾਲ ਹੀ ਜਿਹੜਾ ਪ੍ਰੇਮ ਹੈ, ਸੁਰਤੀ ਰੂਪੀ।
ਮੈਂ ਦੇਖਦੀ ਹਾਂ ਤੈਨੂੰ ਜਮਾਂ ਹੀ ਅਕਲ ਨੀ, ਮੈਂ ਕੱਦੀ ਲੱਭਣ ਲੱਗੀ ਪਈ ਆਂ। ਨਾ ਮੈਂ ਕਿਹਾ ਮੇਰੇ ਕੋਲ ਫੋਨ ਆ, ਮੈਂ ਜਾਵਾਂ।
ਫਿਰ ਕੰਠ ਗਲਾ ਜਿਹੜਾ ਗੁਰੂ ਨੇ ਕਿਹਾ ਅਭੇਦ ਦੇ ਰੂਪ ਜਿਹੜਾ ਕੰਠ ਹੈ, ਉਸ ਨੂੰ ਬਹੁੜ ਨਾ
ਜੰਮਣ ਮਰਨ ਬਾਹਰੇ ਪਾਰ ਜਿਹੜੇ ਐਸੇ ਜੰਮਣ ਮਰਨ ਤੋਂ ਬਾਹਰੇ ਹੋ ਜਾਂਦੇ ਨੇ, ਜੇ ਕਿਤੇ ਪਰਮਾਤਮਾ ਨਿਯੁਕਤੀ ਲਾ ਕੇ ਭੇਜ ਦੇ, ਜਾਓ ਜਿੱਥੇ ਵੀ ਜਾਣਾ ਪਵੇ, ਫਿਰ ਸਾਡੇ ਵੱਲ ਆਉਣ ਵੇਲੇ ਉੱਥੇ ਲੱਗਣ ਦਾ ਦੁੱਖ ਨਹੀਂ ਨੂੰ ਵੇਖਣਾ ਪੈਂਦਾ। ਉਹਨਾਂ ਦੀ ਇਹ ਅਜੀਬ ਕਲਾ ਹੈ, ਮਾਤਾ ਦੇ ਸਰੀਰ ਵਿੱਚੋਂ ਵਜੂਦ ਬਾਹਰ ਆਉਣ ਤੋਂ ਬਾਅਦ ਪ੍ਰਵੇਸ਼ ਕਰਦੇ ਨੇ, ਉਹਨਾਂ ਦੇ ਉੱਤੇ ਜੰਮਣ ਦਾ ਦੁੱਖ ਨਹੀਂ ਲੱਗਦਾ।
ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰੋ।